ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Mehsampuri. ਸੋ ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਕਿ ਆਪਾਂ ਅੱਜ Mississauga ਦੇ ਵਿੱਚ ਜੋ ਸ਼ਹਿਰ ਆ ਕੈਨੇਡਾ ਦਾ, ਸਕੁਏਅਰ ਵਨ ਸੈਂਟਰ ਤੇ ਅੱਜ ਰੈੱਡ FM radio ਵੱਲੋਂ ਇੱਕ ਮੇਲਾ ਕਰਵਾਇਆ ਜਾ ਰਿਹਾ, ਉਹਦੇ ਵਿੱਚ ਆਪਾਂ ਹਿੱਸਾ ਲੈਣ ਆਏ ਹਾਂ, ਦੇਖਣ ਆਏ ਹਾਂ। ਸੋ ਮੇਰੇ ਪੁਰਾਣੇ ਸਾਥੀ ਮਿਲੇ ਆ ਨਿਰਮਲ ਸਿੰਘ ਜੀ ਜੋਸਨ ਸਾਹਿਬ। ਆਪਾਂ ਇਹਦੇ ਨਾਲ ਅੱਗੇ ਵੀ ਗੱਲਬਾਤ ਕੀਤੀ ਹੈ ਪਹਿਲੇ ਚੈਪਟਰ 'ਚ, ਦੂਜੇ ਵਿੱਚ ਵੀ, ਕਿ ਇੱਥੇ ਜਿਹੜੇ ਸਾਡੇ ਸਟੂਡੈਂਟ ਖਾਸ ਤੌਰ ਤੇ ਆਉਂਦੇ, ਉਹਨਾਂ ਦੀ ਜ਼ਿੰਦਗੀ ਕਿੰਨੀ ਕੁ ਸੌਖੀ ਹੈ ਔਰ ਕਿੰਨੀ ਕੁ ਔਖੀ ਹੈ। ਸੋ ਕਿੰਨਾ ਕੁ ਜਿਹੜਾ 10-15 ਸਾਲ ਦੇ ਵਿੱਚ ਸਮਾਂ ਬਦਲਿਆ, ਉਹਦੇ ਬਾਰੇ ਆਪਾਂ ਗੱਲ ਕਰਨੀ ਚਾਹਾਂਗੇ ਕਿ ਜੋ ਇੱਥੇ ਸਟੂਡੈਂਟਸ ਦਾ, ਜਦੋਂ ਸਾਡਾ ਕੋਈ ਵਿਦਿਆਰਥੀ ਪਲੱਸ 2 ਕਰਕੇ ਜਾਂ ਡਿਗਰੀ ਕਰਕੇ ਇੱਥੇ ਆ ਜਾਂਦਾ ਤੇ ਉਹਦੇ ਵਾਸਤੇ ਘਰ ਲੱਭਣਾ ਕਿੰਨਾ ਕੁ ਔਖਾ ਜਾਂ ਕਿੰਨਾ ਕੁ ਸੌਖਾ। ਸੋ ਮੈਂ ਉਹ ਬੇਨਤੀ ਕਰਨੀ ਚਾਹਾਂਗਾ ਜੋਸਨ ਸਾਹਿਬ ਅੱਗੇ ਵੀ ਪਲੀਜ਼ ਦੱਸਣ।
ਗੁਰਨਾਮ ਜੀ, ਘਰ ਦਾ ਸਿਸਟਮ ਇਹ ਬਣ ਗਿਆ ਵੀ ਜੇ ਤਾਂ ਉਹਦਾ ਲਿੰਕ ਹੈਗਾ ਵਧੀਆ, ਪੁਰਾਣੇ ਕੋਈ ਸਟੂਡੈਂਟ ਦੋਸਤ ਉਹਦੇ ਹੈਗੇ, ਰਿਸ਼ਤੇਦਾਰ ਹੈਗੇ, ਫਿਰ ਸੌਖਾ ਲੱਭ ਜਾਂਦਾ। ਪਰ ਅੱਗੇ ਦੇ ਮੁਕਾਬਲੇ ਜਿੱਦਾਂ ਮੋਰਗੇਜਾਂ ਵਧਣ ਦਾ ਕਰਕੇ ਕਿਰਾਏ ਬਹੁਤ ਜ਼ਿਆਦਾ ਵੱਧ ਗਏ ਆ। ਜਿਹੜੀ ਬੇਸਮੈਂਟ ਦਾ 600, 700, 500 ਦੇ ਵਿੱਚ ਤੁਹਾਨੂੰ ਰੂਮ ਮਿਲ ਜਾਂਦਾ ਸੀ, ਉਹੀ 8-800, 9-900 ਡਾਲਰ ਦੇ ਵਿੱਚ ਅੱਜ ਸਿੰਗਲ ਰੂਮ ਮਿਲ ਰਿਹਾ। ਸਿੰਗਲ ਰੂਮ ਕੀ, ਇੱਕ ਵਨ ਬੈੱਡਰੂਮ ਦੀ ਬੇਸਮੈਂਟ 15-1500 ਡਾਲਰ ਦੇ ਵਿੱਚ ਆ। ਉਹ ਆਮ ਬੰਦੇ ਦੀ ਅਫੋਰਡੇਬਿਲਟੀ ਤੋਂ ਬਹੁਤ ਜ਼ਿਆਦਾ ਦੂਰ ਦੀ ਗੱਲ ਹੋ ਗਈ ਆ। ਉਹਦੇ ਵਿੱਚ ਫਿਰ ਮਜਬੂਰ ਉਹਨਾਂ ਨੂੰ ਪੰਜ ਪੰਜ, ਚਾਰ ਚਾਰ ਜਣੇ ਇੱਕ ਇੱਕ ਬੈੱਡਰੂਮ 'ਚ ਰਹਿਣਾ ਪੈ ਰਿਹਾ। ਠੀਕ ਆ, ਵੱਡੀ
ਕਿਉਂਕਿ ਦੋਸਤੋ ਸਟੂਡੈਂਟਸ ਸਾਡੇ ਪੰਜਾਬ ਤੋਂ ਜਾਂ ਏਸ਼ੀਆ ਵਿੱਚੋਂ ਜਾਂ ਕੁਝ ਹੋਰ ਮੁਲਕਾਂ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਆ ਰਿਹਾ। ਸੋ ਇਸ ਕਰਕੇ ਜਿਹੜੇ ਇੱਥੇ ਘਰ ਆ, ਜਿਵੇਂ ਆਪਣੇ ਰੀਅਲ ਐਸਟੇਟ ਦਾ ਬਿਜ਼ਨਸ ਸੀਗਾ ਪਿਛਲੇ ਸਾਲਾਂ ਵਿੱਚ ਪੰਜਾਬ ਵਿੱਚ ਵੀ, ਵੀ ਇੱਕਦਮ ਪਲਾਟ ਔਰ ਘਰ ਬੜੇ ਮਹਿੰਗੇ ਹੋਏ, ਫਿਰ ਥੱਲੇ ਆ ਗਏ, ਕਿਉਂਕਿ ਸਟੂਡੈਂਟਸ ਜਾਂ ਵਿਜ਼ਟਰ ਬਹੁਤ ਵੱਡੀ ਗਿਣਤੀ ਵਿੱਚ ਕੈਨੇਡਾ ਆ ਰਹੇ ਆ। ਇਸ ਕਰਕੇ ਜੋਸਨ ਸਾਹਿਬ ਦਾ ਜੋ ਵਿਊ ਹੈਗਾ, ਉਹਦੇ ਮੁਤਾਬਕ ਹੈਗਾ ਵੀ ਘਰ ਬਹੁਤ ਮਹਿੰਗੇ ਹੋ ਗਏ ਤੇ ਕਿਉਂਕਿ ਸਟੂਡੈਂਟ ਬਾਹਲਾ ਉਹਨਾਂ ਕੋਈ ਇਨਕਮ ਦਾ ਸੋਰਸ ਹੁੰਦਾ ਨਹੀਂ, ਜਿਹੜੇ ਉਹਦੇ ਕੋਲ GIC ਜਾਂ ਹੋਰ ਕੁਝ ਥੋੜ੍ਹਾ ਬਹੁਤਾ ਘਰੋਂ ਫੰਡ ਆਉਂਦਾ, ਉਹਦੇ ਸਿਰ 'ਤੇ ਹੀ ਬੇਸਿਕਲੀ ਸਟੂਡੈਂਟ ਜਦੋਂ ਆਉਂਦਾ ਤੇ ਪਹਿਲੇ 2-3 ਮਹੀਨੇ ਨਿਰਭਰ ਹੁੰਦਾ। ਸੋ ਇਸ ਕਰਕੇ ਘਰ ਬਹੁਤ ਮਹਿੰਗੇ ਆ ਔਰ ਸਟੂਡੈਂਟਸ ਦੇ, ਵਿਦਿਆਰਥੀਆਂ ਦੇ ਜੇਬ ਦੇ ਵਿੱਚ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਵਧੀਆ ਘਰ ਜਾਂ ਗੁਜ਼ਾਰੇਯੋਗ ਘਰ ਲੈ ਸਕੇ। ਸੋ ਇਸ ਕਰਕੇ ਜੋਸਨ ਸਾਹਿਬ ਦਾ ਜੋ ਵਿਚਾਰ ਆ ਵੀ ਉਹ ਫਿਰ ਬਹੁਤ ਸਾਰੇ ਬੱਚਿਆਂ ਨੂੰ ਇਕੱਠੇ ਹੋ ਕੇ ਟਾਈਮ ਪਾਸ ਕਰਨ ਵਾਸਤੇ ਘਰ ਵਿੱਚ ਜਾਂ ਇੱਕ ਬੇਸਮੈਂਟ ਵਿੱਚ ਰਹਿਣਾ ਪੈਂਦਾ, ਜੋ ਕਿ ਕਾਫੀ ਔਖਾ ਕੰਮ ਹੈ। ਸੋ ਇਹਦੇ ਨਾਲ ਕਿਉਂਕਿ ਸਟੂਡੈਂਟਸ ਨੇ ਫਿਰ ਕੰਮ ਧੰਦਾ ਵੀ ਦੇਖਣਾ ਹੁੰਦਾ ਔਰ ਪੜ੍ਹਨ ਵੀ ਜਾਣਾ ਹੁੰਦਾ, ਕਾਲਜ ਵੀ ਅਟੈਂਡ ਕਰਨਾ, ਤੋ ਇਸ ਕਰਕੇ ਇੰਨੇ 8-10 ਸਟੂਡੈਂਟਸ ਦਾ ਇੱਕ ਜਗ੍ਹਾ ਰਹਿਣਾ ਬਹੁਤ ਸਾਰੀਆਂ ਸਮੱਸਿਆਵਾਂ ਕ੍ਰੀਏਟ ਕਰਦਾ। ਤੋ ਜੋਸਨ ਸਾਹਿਬ, ਜਿਹੜਾ ਘਰਾਂ ਦੀ ਗੱਲ ਆ ਵੀ ਕੀ ਜਦੋਂ ਸਰਕਾਰ ਨੂੰ ਪਤਾ ਸੀ ਵੀ ਬਹੁਤ ਸਾਰੀ ਗਿਣਤੀ, ਵੱਡੀ ਗਿਣਤੀ ਦੇ ਵਿੱਚ ਅਸੀਂ ਰਿਫਿਊਜੀ ਜਾਂ ਸਟੂਡੈਂਟ ਸੱਦ ਰਹੇ ਹਾਂ, ਕੀ ਇਹਨਾਂ ਸਰਕਾਰ ਨੇ ਇੱਥੇ ਘਰਾਂ ਦਾ ਜਾਂ ਕੋਈ ਹੋਰ ਇੱਦਾਂ ਦਾ ਸਿਸਟਮ ਕੀਤਾ ਵੀ ਲੋਕਾਂ ਦੇ ਰਹਿਣ ਵਾਸਤੇ ਕੋਈ ਜਗ੍ਹਾ ਮਿਲ ਸਕੇ?
ਨਹੀਂ, ਜਿੰਨੀ ਕੁ ਮੈਨੂੰ ਜਾਣਕਾਰੀ, ਇੱਦਾਂ ਦੀ ਕੋਈ ਸਰਕਾਰ ਨੇ ਇੱਦਾਂ ਦਾ ਕਦਮ ਕੋਈ ਵੀ ਨਹੀਂ ਚੱਕਿਆ ਵੀ ਜਿੰਨੇ ਬੇਲੋੜੇ ਰਿਫਿਊਜੀ, ਖਾਸ ਕਰ ਜਿੰਨੀਆਂ ਵੀ ਹੋਈਆਂ ਅਫਗਾਨਿਸਤਾਨ, ਯੂਕਰੇਨ, ਜਿੱਥੇ ਵੀ ਲੜਾਈਆਂ ਲੱਗੀਆਂ, ਉਹਨਾਂ ਨੂੰ ਬਿਨਾਂ ਕਿਸੇ ਲਾਇਬਿਲਟੀ ਦੇ ਪਹਿਲਾਂ ਤਾਂ ਉਹਨਾਂ ਨੂੰ ਬੇਵਜ੍ਹਾ ਵਰਕ ਪਰਮਿਟ ਫ੍ਰੀ ਦੇ, ਫਿਰ ਉਹਨਾਂ ਨੂੰ ਉੱਦਾਂ ਵੀ ਇਨਕਮ ਦੇ ਰਹੀ ਆ, ਪੈਸੇ ਦੇ ਰਹੀ ਆ, ਕੋਈ 500, 700 ਡਾਲਰ, ਪਤਾ ਨਹੀਂ। ਪਰ ਸਟੂਡੈਂਟਾਂ ਵਾਸਤੇ ਇੱਦਾਂ ਦਾ ਕੋਈ ਵੀ ਸਿਸਟਮ, ਕਿਉਂਕਿ ਉਹਨਾਂ ਨੇ ਖੁਦ ਫੀਸਾਂ ਪੇ ਕੀਤੀਆਂ, ਤਾਂ ਇੱਦਾਂ ਦੀ ਕੋਈ ਵੀ ਜ਼ਿੰਮੇਵਾਰੀ ਗੌਰਮੈਂਟ ਨੇ ਅੱਜ ਤੱਕ ਨਾ ਸੁਣਿਆ ਵਾ ਚੱਕੀ ਆ ਅਤੇ ਨਾ ਅਗਾਂਹ ਭਵਿੱਖ ਚੱਕਣ ਦੀ ਅੱਗੋਂ ਆਸ ਆ।
ਸੋ ਸਾਥੀਓ, ਜੋ ਆਪਾਂ ਕਿਉਂਕਿ ਦੂਰੋਂ ਬੈਠ ਕੇ ਅਖਬਾਰਾਂ ਵਿੱਚ ਪੜ੍ਹ ਕੇ ਗੱਲ ਸੁਣ ਕੇ ਗੱਲ ਕਰਨੀ ਹੋਰ ਹੁੰਦੀ ਹੈ, ਕਿਉਂਕਿ ਮੈਂ 2, 3, 4 ਮਹੀਨਿਆਂ ਤੋਂ ਪਿਛਲਾ ਦੇਖ ਰਿਹਾ ਕੈਨੇਡਾ ਵਿੱਚ ਵੀ ਕੀ ਹਾਲ ਚਾਲ ਹੈ। ਸੋ ਇਹ ਮੇਰੇ ਸਾਥੀ ਨਿਰਮਲ ਸਿੰਘ ਜੀ ਜੋਸਣ ਸਾਹਿਬ, ਜਿਹੜੇ ਸੋਸ਼ਲ ਵਰਕਰ ਰਹੇ ਆ ਪੰਜਾਬ ਦੇ ਵਿੱਚ, ਅੱਜ ਵੀ ਇਹਨਾਂ ਦਾ ਮਨ ਆ ਕਿ ਫਿਰ ਵਾਪਸ ਜਾ ਕੇ ਉੱਥੇ ਕੰਮ ਕਰਨਗੇ। ਸੋ ਘਰਾਂ ਦੀ ਔਰ ਕੰਮ ਦੀ ਹਾਲਤ ਇੱਥੇ ਕਾਫੀ ਔਖੀ ਹੈ। ਸੋ ਜਿਹੜੇ ਵੀ ਸਾਡੇ ਸਟੂਡੈਂਟ ਨੇ ਜਾਂ ਕਿਸੇ ਹੋਰ ਵਿਜ਼ਟਰ ਨੇ ਜਾਂ PR ਲੈ ਕੇ ਆਉਣਾ ਹੋਵੇ, ਉਹ ਜ਼ਰੂਰ ਇਹਨਾਂ ਗੱਲਾਂ ਦਾ ਖਿਆਲ ਰੱਖੇ ਵੀ ਜੋ 10-15 ਸਾਲ ਪਹਿਲਾਂ ਵਾਲਾ ਕੈਨੇਡਾ ਸੀ, ਉਹ ਹੁਣ ਨਹੀਂ ਰਿਹਾ। ਸੋ ਇੱਥੇ ਬਹੁਤ ਸਾਰੀਆਂ ਮੁਸ਼ਕਲਾਂ ਹੈਗੀਆਂ, ਬਹੁਤ ਸਾਰਾ ਸਟ੍ਰੈਸ ਹੈਗਾ, ਲੇਕਿਨ ਠੀਕ ਹੈ, ਇੱਥੇ ਰੁਜ਼ਗਾਰ ਦੇ ਮੌਕੇ ਹੈਗੇ ਆ। ਆਪਾਂ ਨੂੰ ਆਸ ਹੈਗੀ ਵੀ ਕਿਸੇ ਨਾ ਕਿਸੇ ਦਿਨ ਆਪਾਂ ਬੰਨੇ ਕੰਢੇ ਕਿਸੇ ਲੱਗ ਜਾਵਾਂਗੇ। ਸੋ ਇਸ ਕਰਕੇ ਇਹਨਾਂ ਗੱਲਾਂ ਦੀ ਆਪਾਂ ਨੂੰ ਤਿਆਰੀ ਕਰਕੇ ਆਉਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।